ਆਪਾਂ ਬੱਚਿਆਂ ਨੂੰ ਹਰ ਰੋਜ਼ ਕੋਈ ਨਾ ਕੋਈ ਨਵੀਂ ਐਕਟੀਵਿਟੀ ਆ ਗਰਾਊਂਡ ਦੇ ਵਿੱਚ ਕਰਵਾਉਂਦੇ ਆ, ਤਾਂ ਅੱਜ ਆਪਾਂ ਬੱਚਿਆਂ ਕੁੜੀਆਂ ਨੂੰ ਰੱਸਾ ਕਰਵਾ ਰਹੇ ਆ, ਠੀਕ ਹੈ? ਤੇ ਦੇਖਦੇ ਆ ਕਿਹੜੀ ਟੋਲੀ ਆ ਜਿਹੜੀ ਜਿੱਤਦੀ ਆ, ਠੀਕ ਹੈ?
ਓਕੇ, ਇੱਧਰ ਨਹੀਂ, ਤੁਸੀਂ ਇੱਧਰ ਹੀ ਟੱਚ ਕਰ ਸਕਦੇ ਹੋ।
ਸੈਂਟਰ 'ਚ ਲੈ, ਸੈਂਟਰ 'ਚ ਲੈ,
ਇੱਧਰੋਂ ਇੱਧਰ ਨਹੀਂ,
ਬੰਦੇ
ਬੈਕ ਬੈਕ ਬੈਕ। ਛੱਡੋ ਮਾੜਾ ਜਿਹਾ, ਖਿੱਚੋ ਖਿੱਚੋ ਥੋੜਾ ਜਿਹਾ, ਖਿੱਚੋ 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 ਥੋੜਾ ਜਿਹਾ।
ਬਸ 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 ਬਸ।
ਠੀਕ ਹੈ ਨਾ? ਜਦੋਂ ਐ ਮਾਰਨਾ ਜਾਂ ਫਿਰ ਬੋਲ ਕੇ, ਬੋਲ ਕੇ ਏ।
ਰੈਡੀ, ਚੱਲ, ਖਿੱਚ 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 ਖਿੱਚ, ਚੱਲ, ਸ਼ਾਬਾਸ਼ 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 ਸ਼ਾਬਾਸ਼, ਜ਼ੋਰ ਲਗਾ ਕੇ, ਆਗੇ ਆਗੇ ਆਗੇ, ਬਸ ਆਗੇ ਹੋ, ਆਗੇ, ਚੱਲ ਚੱਲ, ਸ਼ਾਬਾਸ਼, ਚੱਲ ਚੱਲ ਚੱਲ, ਬਸ ਬਸ, ਛੱਡ, ਰੋਕੋ ਰੋਕੋ ਰੋਕੋ,
ਚਾਰ ਇੱਕ ਏ ਖਿੱਚ, ਏ ਖਿੱਚ ਕੇ, ਏ ਖਿੱਚ ਕੇ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਵੈਰੀ ਗੁੱਡ, ਗਰਾਊਂਡ ਗਰਾਊਂਡ। ਓਹੋ, ਫਾਲ ਫਾਲ ਹੋ ਗਿਆ, ਫਾਲ ਫਾਲ।
ਨੂੰ ਕਿਹਾ।
ਚਲੋ ਚਲੋ, ਤਿੰਨ ਹੋਊਗਾ, ਤਿੰਨ, ਇੱਕ ਦੋ।
ਸ਼ਾਰਟਸ ਤੋਂ ਉੱਪਰ ਹੀ ਰਹੇ ਰੱਸਾ ਤੁਹਾਡੇ। ਖੜ ਜਾ, ਰੈਡੀ,
ਖਿੱਚੋ, ਖਿੱਚ ਲਾ, ਇੱਕ ਮਿੰਟ ਰੁਕ।
ਆਈ, ਚੱਲ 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 ਅਮਨ, ਚੱਲ ਅਮਨ, ਗਈ ਗਈ ਗਈ, ਜ਼ੋਰ ਲਗਾ ਕੇ ਖਿੱਚੋ, ਪਿੱਛੇ ਵਾਲਾ ਜ਼ੋਰ ਮਾਰ, ਚੱਲ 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 ਚੱਲ, ਸ਼ਾਬਾਸ਼, ਚੱਲ ਚੱਲ ਚੱਲ, ਸ਼ਾਬਾਸ਼, ਚੱਲ ਚੱਲ ਚੱਲ, ਖਿੱਚ ਲੈ ਖਿੱਚ ਲੈ ਕੰਮ ਖਿੱਚ ਲੈ, ਚੱਲ ਚੱਲ ਚੱਲ, ਲੈ ਗਏ ਲੈ ਗਏ ਲੈ ਗਏ ਲੈ ਗਏ ਲੈ ਗਏ ਲੈ ਗਏ ਲੈ ਗਏ।
ਜ਼ੋਰ ਲਾਓ, ਜ਼ੋਰ ਲਾਓ।
ਗੁੱਡ ਗੁੱਡ ਗੁੱਡ, ਬਹੁਤ ਵਧੀਆ। ਉਹੀ ਵੇਟ।